ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਆ ਬਲਵਿੰਦਰ ਸਿੰਘ। ਬੁੱਢੇ ਨਾਲੇ ਦਾ ਮਸਲਾ ਕਾਫੀ ਚਿਰ ਤੋਂ ਲਮਕਦਾ ਨਜ਼ਰ ਆ ਰਿਹਾ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਪੱਪੀ ਵੱਲੋਂ ਅੱਜ ਇੱਕ ਸਮਾਗਮ ਦੇ ਵਿੱਚ ਪਹੁੰਚੇ ਤੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਬੁੱਢੇ ਨਾਲੇ ਦਾ ਜੋ ਮਸਲਾ ਸੀ ਹੱਲ ਕਰਾਂਗੇ, ਪਹਿਲੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ, ਜਿੰਨਾ ਕੁ ਵੀ ਕੰਮ ਕੀਤਾ ਹੈ ਆਮ ਆਦਮੀ ਪਾਰਟੀ ਨੇ ਕੀਤਾ ਹੈ। ਤੇ ਦੂਜੇ ਪਾਸੇ ਉਹਨਾਂ ਕਿਹਾ ਕਿ ਵਿਰੋਧੀ ਲਗਾਤਾਰ ਜੋ ਘੇਰਦੇ ਨੇ ਬੁੱਢੇ ਨਾਲੋਂ ਲੈ ਕੇ, ਉਹਨਾਂ ਕਿਹਾ ਕਿ ਜੇ ਬੰਨ ਲਾਉਣ ਦੇ ਨਾਲ ਮਸਲਾ ਹੱਲ ਹੁੰਦਾ ਤਾਂ ਮੈਂ ਨਾਲ ਚੱਲ ਪੈਣਾ, ਬੰਨ ਲਾਉਣ ਦੇ ਨਾਲ ਮਸਲਾ ਹੱਲ ਨਹੀਂ ਹੁੰਦਾ, ਇਹ ਤਾਂ ਹੱਲ ਕੱਢਣਾ ਪੈਣਾ।
ਕੋਈ ਆਮ ਲੋਕਾਂ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਇਹ ਆਮ ਲੋਕਾਂ ਦੀ ਸਰਕਾਰ ਆ। ਇਹ ਅੱਗੇ ਸੀਗੀ ਪਾਰਟੀਆਂ ਦੀ ਸਰਕਾਰਾਂ ਬਣਦੀਆਂ ਚ 4.75 ਸਾਲ ਬਾਅਦ ਲੋਕਾਂ ਦੀ ਜਾ ਕੇ ਸੁਣਾਈ ਕਰਨੀ। ਹੁਣ ਜਿਹੜੇ ਲੋਕ ਨੇ ਉਹ ਇਸ ਗੱਲ ਦੀ ਆਸ ਰੱਖਦੇ ਆ ਔਰ ਇਸ ਗੱਲ ਦਾ ਮਾਣ ਮਹਿਸੂਸ ਕਰਦੇ ਆ ਕਿ ਸਾਡੀਆਂ ਜਿਹੜੀਆਂ ਵੋਟਾਂ 2022 ਚ ਪਾਈਆਂ ਹੋਈਆਂ, ਅੱਜ ਸਾਨੂੰ ਇਹ ਜਿਹੜਾ ਕੰਮ ਦੇ ਤੌਰ ਦੇ ਉੱਤੇ ਵਾਪਸੀ ਹੋ ਰਹੀ ਆ। ਇਸ ਕਰਕੇ ਸਾਰੇ ਲੋਕ ਇਸ ਗੱਲ ਤੋਂ ਖੁਸ਼ ਨੇ।
ਸਰ, ਬੁੱਢੇ ਨਾਲੇ ਨੂੰ ਲੈ ਕੇ ਲਗਾਤਾਰ ਜਿਵੇਂ ਸਿਆਸਤ ਹੁੰਦੀ ਰਹੀ ਹੈ,
ਤੇ ਸਰ, ਬੁੱਢੇ ਨਾਲੇ ਦਾ ਮੁੱਦਾ।
ਇੱਧਰ ਨੂੰ ਦੇਖੋ,
ਤਾਂ ਕਿਹਾ ਜਾ ਸਕਦਾ ਹੈ ਕਿ ਬੁੱਢੇ ਨਾਲੇ ਦੀ ਸਥਿਤੀ ਜਿਉਂ ਦੀ ਤਿਉਂ?
ਦੇਖੋ, ਇਹ ਉੱਦਾਂ ਤਾਂ ਨਹੀਂ ਕਹਿ ਸਕਦੇ ਆਪਾਂ। ਜਦੋਂ ਬੁੱਢੇ ਨਾਲੇ ਦੀ ਗੱਲ ਹੁੰਦੀ ਹੈ, ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਦੀ ਚਰਨ ਛੋਹ ਧਰਤੀ ਆ, ਇਹ ਬਾਬੇ ਨਾਨਕ ਦੀ ਧਰਤੀ ਦਾ ਜਿਹੜਾ ਕੰਮ ਆ, ਇਹ ਪਹਿਲ ਦੇ ਆਧਾਰ ਤੇ ਪੂਰਾ ਕਰਾਇਆ ਜਾਊਗਾ, ਇਹਦੇ ਵਿੱਚ ਕਮੀ ਨਹੀਂ ਛੱਡੀ ਜਾਊਗੀ। ਕਿਉਂਕਿ ਪਹਿਲਾਂ ਜੇ ਕੁਝ ਦੇਖਿਆ ਜਾਵੇ ਤੇ ਪਹਿਲਾਂ ਕੁਝ ਹੋਇਆ ਨਹੀਂਗਾ। ਹੁਣ ਅੱਜ ਲੋਕ ਚਾਹੁੰਦੇ ਆ ਵੀ ਇਹ ਜਾਦੂ ਦੀ ਛੜੀ ਤਰ੍ਹਾਂ ਠੀਕ ਹੋ ਜਾਵੇ। ਸਮਾਂ ਲੱਗਦਾ, 2.5 ਸਾਲ ਹੋਏ ਆ। ਇਹਨਾਂ ਨੇ ਤਾਂ ਪਹਿਲਾਂ ਇੰਨਾ ਕੰਮ ਵੀ ਕੀਤਾ ਹੁੰਦਾ, ਅੱਜ ਸ਼ਾਇਦ ਉਸ ਕੰਮ ਨੂੰ ਪੂਰਾ ਕੀਤਾ ਜਾਂਦਾ। ਇਹਨਾਂ ਨੇ ਤਾਂ ਪਹਿਲਾਂ ਇਸ ਕੰਮ ਨੂੰ ਵੀ ਨਹੀਂ ਛੇੜਿਆ ਸੀਗਾ ਵੀ ਕੋਈ ਇਸ ਕੰਮ ਦੇ ਉੱਤੇ ਅਸੀਂ 2-4 ਬੰਦੇ ਹੀ ਲਾ ਦਈਏ।
ਸਾਥੀ ਐਮਐਲਏ ਤਾਂ ਤੁਹਾਡੇ ਸਵਾਲ ਚੁੱਕਦੇ ਨੇ, ਉਹ ਤਾਂ ਜਾ ਕੇ ਕਹਿੰਦੇ ਨੇ ਵੀ ਕੋਈ ਕੰਮ ਹੀ ਨਹੀਂ ਹੋਇਆ, ਅਫਸਰਸ਼ਾਹੀ ਹਾਵੀ ਹੈ।
ਕਹਿੰਦੇ ਪੈਸੇ ਖਰਾਬ ਹੋ ਗਏ ਨੇ ਬੰਦ।
ਦੇਖੋ, ਤੁਸੀਂ ਇਸ ਗੱਲ ਦਾ ਤਾਂ ਸੋਚੋਗੇ ਵੀ ਇੱਕ MLA ਹੀ ਇਸ ਗੱਲ ਦਾ ਅਫਸਰਾਂ ਨੂੰ ਕਹਿ ਰਿਹਾ ਵਾ। ਕਿਸੇ ਨੇ ਪਹਿਲਾਂ ਲੀਡਰਾਂ ਨੇ ਨਹੀਂ ਕਿਹਾ, ਕਿਸੇ ਮੰਤਰੀਆਂ ਨੇ ਨਹੀਂ ਕਿਹਾ, ਕਿਸੇ ਮੁੱਖ ਮੰਤਰੀ ਨੇ ਕਿਹਾ। ਅਫਸਰਾਂ ਨੂੰ ਕਹਿਣ ਵਾਲਾ ਤਾਂ ਕੋਈ ਜੰਮਿਆ ਨਾ, ਕਹਿ ਤਾਂ ਰਹੇ ਆ।
ਸਰ,
ਪਹਿਲਾਂ ਤਾਂ ਅਫਸਰ ਕੀ ਛੱਡੋ, ਮੁੱਖ ਮੰਤਰੀ ਨਹੀਂ ਕਿਸੇ ਨੂੰ ਮਿਲਦੇ ਸੀਗੇ। ਅੱਜ ਜੇ ਕੋਈ ਕਿਸੇ ਨੂੰ ਮਿਲਦਾ ਜਾਂ ਕੋਈ ਕਿਸੇ ਦਾ ਕੰਮ ਕਰ ਰਿਹਾ, MLA ਦੇ ਵਿੱਚ ਇੰਨਾ ਤਾਂ ਹੈਗਾ ਨਾ, ਉਹ ਆਪਣੇ ਆਪ ਕਹਿ ਰਿਹਾ ਵਾ ਵੀ ਸਾਡੇ ਅਫਸਰ ਕੰਮ।
ਸਰ, 15 ਤਰੀਕ ਨੂੰ
ਐਮਐਲਏ ਦੀ ਪਾਵਰ ਨਹੀਂ ਇਸਤੇਮਾਲ ਕਰ ਰਹੇ ਫਿਰ?
ਦੇਖੋ, MLA ਦੀ ਪਾਵਰ, ਅਫਸਰ ਸਾਡੇ ਗੱਲ ਨੂੰ ਕਿਸੇ ਨੂੰ ਨੰਨਾ ਨਹੀਂ ਪੜ੍ਹ ਸਕਦੇ। ਅਫਸਰਾਂ ਨੇ ਕਿਵੇਂ ਨੰਨਾ ਪੜੂਗੇ? ਉਹ ਤਨਖਾਹ ਲੈਂਦੇ ਆ, ਜਨਤਾ ਦਾ ਕੰਮ ਆ, ਲੋਕਾਂ ਦੇ ਟੈਕਸ ਚੋਂ ਪੈਸਾ ਮਿਲਦਾ ਉਹਨਾਂ ਨੂੰ।
ਸਰ, 15 ਤਰੀਕ ਨੂੰ ਬੰਨ ਲਾਉਣ ਜਾ ਰਹੇ ਆ, ਤੁਹਾਡਾ ਹਲਕਾ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ।
ਸਰ, ਸਭ ਤੋਂ ਵੱਧ ਪ੍ਰਭਾਵਿਤ ਹੁੰਦਾ, ਡੁੱਬ ਜਾਂਦਾ, ਪਿੱਛੇ ਵੀ ਤੁਸੀਂ ਪਾਣੀ 'ਚ ਖੜੇ ਰਹੋ।
ਸੋ ਲੱਗਦਾ ਕਿ ਔਖਾ ਹੋ ਜਾਊਗਾ ਜੇ ਬੰਨ ਲਾਤਾ, ਕਿਉਂਕਿ ਪਾਣੀ ਬੈਕ ਮਾਰੂਗਾ ਬੁੱਢੇ ਨਾਲੇ ਦਾ।
ਦੇਖੋ, ਇਹ ਚੀਜ਼ਾਂ ਨਾਲ ਕੋਈ ਹੱਲ ਆ? ਬੰਨ ਲਾਉਣ ਨਾਲ ਹੱਲ ਹੁੰਦਾ ਹੋਵੇ ਫਿਰ ਸਵੇਰੇ ਹੀ ਲਾ ਦਿੰਨੇ ਆ, ਅਸੀਂ ਵੀ ਖੜ ਜਾਂਦੇ ਆ ਉਹਨਾਂ ਨਾਲ। ਕਿਸੇ ਚੀਜ਼ ਦੀ ਸਮੱਸਿਆ ਦਾ ਹੱਲ ਕਰਨਾ ਪਵੇ, ਆਪ ਜੂਝਣਾ ਪੈਂਦਾ, ਆਪ ਪਾਣੀ 'ਚ ਜਾਣਾ ਪੈਂਦਾ। ਐਤਕੀ ਨਹੀਂ ਪਾਣੀ ਆ ਗਿਆ, ਪਿਛਲੀ ਵਾਰ ਮੈਂ ਆਪ ਪਾਣੀ 'ਚ ਵੜਿਆ ਸੀ, 4.5 4 ਫੁੱਟ ਪਾਣੀ ਸੀਗਾ, ਉਦੋਂ ਬਾਅਦ ਨਹੀਂ ਪਾਣੀ ਆ ਗਿਆ।
ਗਰੀਬਾਂ ਦਾ ਹਮੇਸ਼ਾ ਜਿਹੜਾ ਫੈਸਲਾ ਵਾ ਉਹ ਆਪਣੇ ਮੋਢਿਆਂ ਤੇ ਚੱਕਣਾ ਚਾਹੀਦਾ, ਆਪਣੀ ਗੱਲ 'ਚ ਆਪ ਜਵਾਬ ਦੇਣਾ ਚਾਹੀਦਾ।
ਪਰ ਉਹ ਬਾਜਿਦ ਨੇ, ਪਰ ਉਹਦਾ ਹੱਲ ਕੀ? ਹੁਣ ਕੋਈ ਗੱਲਬਾਤ ਹੋਈ, ਤੁਹਾਡੀ ਮੀਟਿੰਗ ਹੋਈ, ਉਹਨਾਂ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕੋਈ ਇਸ ਸੰਬੰਧੀ ਗੱਲਬਾਤ ਹੋਈ?
ਦੇਖੋ, ਗੱਲ ਸੁਣੋ, ਬਾਗੀ ਬਾਗੀ ਕੌਣ ਆ? ਉਹਨਾਂ ਲੋਕਾਂ ਨੂੰ, ਬਾਗੀਆਂ ਨੂੰ ਇਹ ਪੁੱਛਣ ਵਾਲਾ ਹੋਵੇ। ਜੇ ਇੰਨੀਆਂ ਗੱਲਾਂ ਜਿਹੜੀਆਂ ਹੁਣ ਪੁੱਛ ਰਹੇ ਹੋ ਤੁਸੀਂ, ਪਹਿਲੀਆਂ ਸਰਕਾਰਾਂ ਤੋਂ ਪੁੱਛਿਆ ਹੁੰਦਾ, ਸ਼ਾਇਦ ਅੱਜ ਇਹ ਨੌਬਤ ਨਾ ਆਉਂਦੀ। ਅੱਜ ਬੁੱਢਾ ਦਰਿਆ Budha Nala ਨਾ ਬਣ ਕੇ ਰਹਿੰਦਾ।
ਪਰ ਕੀ ਲੱਗਦਾ?
ਇਹਨਾਂ ਲੋਕਾਂ ਨੇ ਨਾ ਪੁੱਛਿਆ। ਅੱਜ ਕੋਈ ਆਮ ਆਦਮੀ ਪਾਰਟੀ ਨੇ ਥੋੜਾ, ਜੇ ਕੋਈ ਉੱਥੇ ਵਿਧਾਨ ਸਭਾ 'ਚ ਵੀ ਤੁਸੀਂ ਦੇਖਿਆ ਹੋਣਾ, ਕੱਲ ਮੈਂ ਜਵਾਬ ਲਿਆ ਬਾਜਵਾ ਸਾਹਿਬ ਤੋਂ ਬਈ ਗੈਂਗਸਟ ਗੈਂਗਸਟ ਕਰਦੇ ਹੋ, ਇਹ ਪਾਲੇ ਕਿਹਨਾਂ ਨੇ ਆ? ਇਹ ਕੋਈ ਆਮ ਆਦਮੀ ਪਾਰਟੀ ਥੋੜਾ ਲੈ ਕੇ ਆਈ ਆ। ਇਹਨਾਂ ਲੋਕਾਂ ਦੇ ਪਾਲੇ ਹੋਏ ਲੋਕ ਅੱਜ ਇਹ ਜਵਾਬ ਸਾਡੇ ਕੋਲੋਂ ਮੰਗਦੇ ਆ। ਮੰਗਣ ਜਵਾਬ ਜੇ ਆਪ ਕੁਛ ਕੀਤਾ ਹੋਵੇ ਫੇਰ।
ਪਰ ਪੱਪੀ ਜੀ, ਤੁਸੀਂ ਵੀ ਕਾਂਗਰਸ ਦੇ ਵਿੱਚ ਰਹੇ ਹੋ, ਲੱਗਦਾ ਜੀ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਸਵਾਲ ਖੜੇ ਕੀਤੇ ਨੇ ਤਾਂ ਪਹਿਲਾਂ ਵੀ ਆਵਾਜ਼ ਉਠਾਉਣੀ ਚਾਹੀਦੀ?
ਦੇਖੋ, ਆਵਾਜ਼ ਨਹੀਂ ਉਠਾਈ ਤਾਂ ਹੀ ਤਾਂ ਅਸੀਂ ਛੱਡ ਗਏ ਇਹਨਾਂ ਨੂੰ। ਜਦੋਂ ਲੋਕ ਹਿੱਤ ਦੀ ਆਪਾਂ ਆਵਾਜ਼ ਨਹੀਂ ਉਠਾਵਾਂਗੇ, ਲੋਕਾਂ ਨੇ ਵੋਟਾਂ ਪਾਉਣੀਆਂ ਨੇ। ਵੋਟਾਂ ਮੰਗਣ ਲਈ ਤਾਂ ਆਪਾਂ ਘਰ ਘਰ ਕੁੰਡਾ ਖੜਕਾਉਂਦੇ ਆ। ਜਦੋਂ ਕੰਮ ਕਰਨ ਦਾ ਟਾਈਮ ਆਵੇ ਉਦੋਂ ਕਿਸੇ ਨੂੰ ਪੁੱਛੋ ਨਾ, ਨਾ ਕਿਸੇ ਅਫਸਰ ਨੂੰ ਪੁੱਛੋ, ਨਾ ਆਪ ਕਿਤੇ ਜਾਓ। ਆਪ ਜਾਣਾ ਵੀ ਪਊ, ਆਪ ਪਾਣੀ 'ਚ ਖੜਨਾ ਵੀ ਪਊ, ਆਪ ਜਵਾਬ ਦੇਣਾ ਵੀ ਪਊ, ਜਵਾਬ ਲੈਣਾ ਵੀ ਪਊ।
ਕਿਹਾ ਜਾ ਰਿਹਾ ਜੀ ਵਿਧਾਨ ਸਭਾ ਦੇ ਵਿੱਚ MLA ਗੋਗੀ ਨੂੰ ਬੋਲਣ ਨਹੀਂ ਦਿੱਤਾ ਗਿਆ ਕਿਉਂਕਿ ਬੁੱਢੇ ਨਾਲੇ ਦੇ।
ਸਰ, 15 ਸਤੰਬਰ ਨੂੰ ਲੈ ਕੇ ਹੁਣ ਲੋਕ ਜਿਹੜੇ ਨੇ,
ਨਹੀਂ ਨਹੀਂ ਨਹੀਂ, ਇਹ ਐਵੇਂ ਆਪਣੇ ਗੈਸ ਲਾਉਣ ਦਾ ਕੋਈ ਫਾਇਦਾ ਨਹੀਂਗਾ। ਉਹ ਵਿਧਾਨ ਸਭਾ ਵਾ, ਉਹ ਗੋਗੀ ਜੀ ਚੁਣੇ ਹੋਏ ਨੁਮਾਇੰਦੇ ਆ ਲੋਕਾਂ ਦੇ। ਉਹ ਆਪ ਬੋਲਣਾ ਨਹੀਂ ਚਾਹੁੰਦੇ ਸੀਗੇ ਤਾਂ ਨਹੀਂ ਉਹਨੂੰ ਕੋਈ ਰੋਕਿਆ ਨਹੀਂ ਗਿਆ। ਮੈਂ ਵੀ 3 ਵਾਰੀ ਬੋਲਿਆ ਵਿਧਾਨ ਸਭਾ 'ਚ, 2 ਦਿਨਾਂ 'ਚ ਮੈਂ ਵੀ ਸਵਾਲ ਉਠਾਏ ਆ ਉੱਥੇ, ਜਿਹੜੀ ਗੱਲ ਦਾ ਜਵਾਬ ਦੇਣ ਵਾਲਾ ਸੀ। ਕਿਸੇ ਨੂੰ ਮਨਾ ਨਹੀਂ ਕੀਤਾ ਜਾਂਦਾ, ਚਾਹੇ ਆਪੋਜੀਸ਼ਨ ਆ ਚਾਹੇ ਕੋਈ ਰਾਜਪਾਠ ਵਾਲਾ ਵਾ।
ਅੱਛਾ ਸਰ, ਲੱਗਦਾ ਕਿ ਲੋਕ ਦੇ ਜਿਹੜੀ ਪ੍ਰਸ਼ਾਸਨ ਜਿਹੜੇ ਨੇ ਆਮੋ ਸਾਹਮਣੇ ਹੋ ਜਾਣਗੇ ਜੇਕਰ 15 ਸਤੰਬਰ ਨੂੰ ਇਹੀ ਹਾਲਾਤ ਰਹਿੰਦੇ ਨੇ? ਜਿੱਦਾਂ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਸਰਕਾਰ ਆਪਕੇ ਦੁਆਰ, ਲੱਗਦਾ ਨਹੀਂ ਕਿ ਤੁਹਾਨੂੰ ਲੋਕ ਉਹਨਾਂ ਲੋਕਾਂ ਤੱਕ ਪਹੁੰਚ ਕਰਨੀ ਚਾਹੀਦੀ ਜਿਹੜੇ ਕਰ ਰਹੇ ਨੇ?
ਦੇਖੋ, ਪੰਜਾਬ ਦੀ ਅਮਨ ਸ਼ਾਂਤੀ ਲਈ, ਪੰਜਾਬ ਦੇ ਲੋਕਾਂ ਦੇ ਹਿੱਤ ਲਈ ਕਦੇ ਵੀ ਕਿਸੇ ਨੂੰ ਕੋਈ ਕਿਸੇ ਗੱਲ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਅਮਨ ਕਾਨੂੰਨ ਨੂੰ ਰੱਖਣ ਲਈ ਕੋਈ ਬੰਦਾ ਕਾਨੂੰਨ ਤੋਂ ਬਾਹਰ ਹੋ ਕੇ ਜਾਂ ਕਾਨੂੰਨ ਤੋਂ ਉੱਤੇ ਨਹੀਂ ਹੈਗਾ। ਕਾਨੂੰਨ ਦੇ ਦਾਇਰੇ 'ਚ ਰਹਿ ਕੇ ਆਪਣੀ ਗੱਲ ਰੱਖਣ ਦਾ ਹਰ ਇੱਕ ਨੂੰ ਇਹ ਲੋਕਤੰਤਰ ਆ, ਹਰ ਨੂੰ ਹੱਕ ਆ। ਪਰ ਇਹ ਨਹੀਂ ਹੈਗਾ ਵੀ ਕਾਨੂੰਨ ਤੋਂ ਬਾਹਰ ਹੋ ਕੇ ਜਾਂ ਸ਼ਹਿਰ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਲਈ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ।
ਲੁਧਿਆਣੇ ਦਾ ਬੁੱਢੇ ਨਾਲੇ ਦਾ ਜੋ ਮਸਲਾ ਉਹ ਲਗਾਤਾਰ ਗਰਮਾਂਦਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਲਗਾਤਾਰ ਯਤਨ ਕਰ ਰਹੀ ਹੈ ਵੀ ਉਹਦਾ ਕਿੱਦਾਂ ਹੱਲ ਕੀਤਾ ਜਾਵੇ ਤਾਂ ਜੋ ਲੋਕ ਵੀ ਉਸ ਪਾਣੀ ਦੇ ਨਾਲ ਬਿਮਾਰ ਹੋ ਰਹੇ ਨੇ, ਤਾਂ ਜੋ ਲੋਕਾਂ ਦੀ ਸਿਹਤ ਦਾ ਖਿਆਲ ਰੱਖਿਆ ਜਾ ਸਕੇ। ਹੁਣ ਵੇਖਣਾ ਹੋਵੇਗਾ 15 ਤਰੀਕ ਨੂੰ ਵਿਰੋਧੀ ਬੰਨ ਲਾਉਂਦੇ ਨੇ ਜਾਂ ਆਮ ਆਦਮੀ ਪਾਰਟੀ ਨੂੰ ਮਨਾਉਣ ਦੇ ਵਿੱਚ ਸਫਲ ਹੁੰਦੀ ਹੈ ਤੇ ਹੋਰ ਕੀ ਕਦਮ ਚੁੱਕਦੀ ਹੈ ਬੁੱਢੇ ਨਾਲ ਲੈ ਕੇ, ਤਾਂ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।